ਸੱਜਣੋ, ਅੱਗੇ ਉਸ ਦਿਨ ਨਾ ਇਹ ਗੱਲ ਰਹਿ ਗਈ ਸੀ ਮਨ 'ਚ ਕਿ ਜੀਪਾਂ ਜਿਹੜੀਆਂ ਉਹ ਵਲੌਗ ਐਂ ਜੇ ਲੱਗਦਾ ਜਿਵੇਂ ਨਾ ਵਧੋ ਵਧੀ ਜਿਹਾ ਜੀਪਾਂ ਦੀ ਲੋੜ ਵਿਖਾਈ ਹੁੰਦੀ ਹੈ ਜ਼ਿਮੀਂਦਾਰਾਂ ਲਈ। ਪਰ ਅੱਜ ਜਿਹੜਾ ਮੈਂ ਥੋੜ੍ਹਾ ਜਿਹਾ ਕੋਸ਼ਿਸ਼ ਕਰਾਂ ਇਹਨੂੰ ਐਲੈਬੋਰੇਟ ਕਰਨ ਦੀ ਕਿ ਕਿਉਂ ਇਹ ਗੱਲ ਮੈਂ ਆਖੀ। ਹੁਣ ਆਹ ਦੋ ਮੈਟ ਅੱਜ ਮੱਝਾਂ ਦੇ ਨਵੇਂ ਵੀ ਜੀਪ 'ਚ ਲਿਆਂਦੇ ਆ। ਇਹ ਅੱਠ ਅੱਠ ਫੁੱਟ ਦਾ ਮੈਟ ਆ ਜਿਹੜਾ ਆਮ ਗੱਡੀ 'ਚ ਫਿਰ ਫਿੱਟ ਵੀ ਨਹੀਂ ਆਉਂਦਾ। ਤੇ ਇਹ ਰੂਟੀਨ ਦੀਆਂ ਚੀਜ਼ਾਂ ਨੇ, ਜਦੋਂ ਕੋਈ ਪਾਟ ਗਿਆ, ਕੁਛ ਹੋ ਗਿਆ ਤੇ ਇੱਥੇ ਵਿੱਚ ਸੁੱਟ ਕੇ ਆਓ ਸੀਟ ਅੱਗੇ ਕਰਕੇ ਜਿਹੜੇ ਆ ਇਹ ਮੈਟ ਆ ਗਏ। ਸੋ ਇਹ ਚੀਜ਼ਾਂ ਸਿਰਫ ਜੀਪਾਂ ਹੀ ਕਰ ਸਕਦੀਆਂ। ਲੋੜ ਨੇ ਬਹੁਤ ਜ਼ਿਆਦਾ। ਹੋਰ ਚੀਜ਼ਾਂ ਮੈਂ ਤੁਹਾਨੂੰ ਕਈ ਸ਼ੇਅਰ ਕਰਦਾ ਵਿੱਚ ਨਾਲ ਵੀਡੀਓ ਦੇ, ਜਿਹੜੀ ਜਿਹੜੀ ਜਿੱਥੇ ਜਿੱਥੇ ਜੀਪਾਂ ਸੁਖਾਲਾ ਕਰਦੀਆਂ ਨੇ ਕੰਮ। ਖੇਤਾਂ 'ਚ ਗੱਡੀ ਜਿਹੜੀ ਆ ਉਹ ਫੋਰ ਹਾਈ 'ਚ ਰਹਿੰਦੀ ਆ ਮੋਸਟਲੀ ਜਦੋਂ ਮੈਂ ਵਾੜਨੀ ਆ। ਪਹਿਲਾਂ ਦਾ ਟਰੈਕਟਰ ਦੀ ਲੀਹ ਪਈ ਹੋਈ ਹੈ। ਹੁਣ ਇਹਨਾਂ ਖੇਤਾਂ 'ਚੋਂ ਜਦੋਂ ਸਬਜ਼ੀ ਕੱਢ ਕੇ ਖੜਨੀ ਹੈ ਤੇ ਡੈਫੀਨੇਟਲੀ ਜਿਹੜਾ ਉਹ ਮੰਨ ਲਓ ਆ ਦਸ ਪੰਦਰਾਂ ਕਿੱਲੋ ਕੁਛ ਉਹ ਪਈ ਵਿੱਚ ਮੂਲੀ ਹੈ, ਇਹਦੇ ਲਈ ਜੀਪ ਹੀ ਕੰਮ ਆਉਂਦੀ ਹੈ। ਆ ਲੋਡ ਹੋ ਗਈ ਜੀ ਗੱਡੀ, ਜਿੰਨੀਆਂ ਵੀ ਮਤਲਬ ਇਹਦੇ ਚੋਂ ਸਬਜ਼ੀ ਹੁਣ ਆਪਾਂ ਪੁੱਟ ਲਈ ਪੈਲੀ ਚੋਂ, ਤੇ ਇਹੋ ਹੀ ਚੀਜ਼ ਹੈ ਜਿਹੜੀ ਜਿੱਥੇ ਆਪਾਂ ਨੂੰ ਜੀਪਾਂ ਦੀ ਲੋੜ ਪੈਂਦੀ ਹੈ ਜ਼ਿਆਦਾ। ਇਹੋ ਰਹਿ ਗਈਆਂ, ਇੱਦਾਂ ਧੋ ਧੋ ਕੇ ਪੈਕ ਕਰਨੀ ਪੈਂਦੀ ਹੈ, ਫਿਰ ਇਹੋ ਜਿਹੀ ਨਿਕਲਦੀ ਹੈ। ਤੇ ਆਹ ਹੈ ਜੀ ਪੈਕ ਹੋਈ, ਇਹ ਕੋਈ ਤੀਹ ਚਾਲੀ ਕਿਲੋ ਦਾ ਬਣ ਗਿਆ ਸਾਡਾ ਬੈਗ। ਅਸੀਂ ਉੱਤੋਂ ਥੱਲਿਓਂ ਪਾੜ ਕੇ ਵਿੱਚ ਮੂਲੀਆਂ ਬਣਾਤੀਆਂ ਨੇ। ਸੋ ਇਹ ਜੀਪਾਂ ਦੇ ਹੀ ਕੰਮ ਨੇ।